ਮਹਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਚਲ ਸੰਸਾਰੇ। ਜਿਨ ਭਗਤ ਭਵ ਜਲ ਤਾਰੇ, ਸਿਮਰੋ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ ਥਪਿਓ, ਜੇਨ ਸਰਬ ਸਿਧੀ। ਕਵ ਜਨ ਕਲ ਸੁਬੁੱਧੀ, ਕੀਰਤ ਜਨ ਅਮਰਦਾਸ ਬਿਸਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰੈ, ਸਾਖਤ ਰੋਵਰ ਮਵਲ ਸਰਾ। ਉੱਤਰ ਦਖਣੈ ਪੁਬ ਅਰ ਪਛਚਮ, ਜੈ ਜੈ ਕਾਰਜ ਪੰਥ ਨਰਾ। ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਛਚਮ ਤਰੀਆ। ਸੋਈ ਨਾਮ ਅਚਲ ਭਗਤੈ ਭਵਤਾਰਨ, ਅਮਰਦਾਸ ਗੁਰ ਕੋ ਫੁਰਿਆ। ਸਿਮਰੈ ਸੋਈ ਨਾਮ ਜਖ ਅਰ ਕਿੰਨਰ, ਸਾਧਕ ਸਿੱਧ ਸਮਾਦ ਖਰਾ। ਸਿਮਰੈ ਨਖਤਰ ਅਵਰ ਤਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸੈ, ਸਹਿ ਲੋ ਜਿਨ ਉਦਰਿਆ। ਸੋਈ ਨਾਮ ਅਚਲ ਭਗਤੈ ਭਵਤਾਰਨ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸ਼ਿਵ ਸੰਕਾਤ ਸਮੁਦਰਿਆ। ਚੌਰਾਸੀ ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਉਦੋ ਅਕਰੂਰ ਤਿਲੋਚਨ ਨਾਮਾ, ਕਲ ਕਬੀਰ ਕਿਲ ਵਿਖਰਿਆ। ਸੋਈ ਨਾਮ ਅਚਲ ਭਗਤੈ ਭਵਤਾਰਨ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗ ਤੇ ਤੀਸ ਧਿਆਵੈਂ, ਜਤੀ ਤਪੀਸ਼ਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇ ਪਿਤਾ ਮੈਂ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਕਰੂ ਮਤ, ਸਤ ਕਰ ਸੰਗਤ ਉਧਰੀਆ। ਸੋਈ ਨਾਮ ਅਚਲ ਭਗਤੈ ਭਵਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ ਕਿਰਨ, ਰਾਵ ਸੁਰ ਤਰ ਸਾਖੈ। ਉੱਤਰ ਦੱਖਣ ਪੁਬ ਦੇਸ ਪਛਚਮ ਜਸ ਭਾਖੈ। ਜਨਮ ਤਾਇ ਸਕੇ ਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ, ਚੇ ਦਰਸ਼ਨ ਆਸ ਆਸੈ।
ਭਲੋ ਪ੍ਰਸਿੱਧ ਤੇਜੋ ਤਨੋ ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵ ਜਲ ਹਰਣ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵੈ ਦੇਵ ਤੇਤੀਸ, ਅਰ ਸਾਧਕ ਸਿੱਧ ਨਰ। ਨਾਮ ਕੰਡ ਬ੍ਰਹਮੰਡ ਧਾਰੇ, ਜੈ ਨਾਮ ਸਮਾਧਿਓ, ਹਰਖ ਸੋਗ ਸਮ ਕਰ ਸਹਾਰੇ। ਨਾਮ ਸਿਰੋਮਣ ਜਗਤ ਮੈਂ, ਭਗਤ ਰਹੇ ਲਿਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ, ਤੁਸ ਦਿਓ ਕਰਤਾਰ। ਸਤ ਸੂਰੋ ਸੀਲ ਬਲਵੰਤ, ਸਤ ਭਾਇ ਸੰਗਤ ਸਗਨ। ਗੁਰੂ ਮਤ ਨਿਰਵੈਰ ਲੀਣਾ, ਜਿਸ ਧੀਰਜ ਧੁਰ ਧਵਲ ਤੁਜਾ ਸੇਤ ਬੈਕੁੰਠ ਬੀਣਾ। ਪਰਸੈ ਸੰਤ ਪਿਆਰ, ਜਿਹ ਕਰਤਾਰੈ ਸੰਜੋਗ। ਸਤਿਗੁਰ ਸੇਵ ਸੁਖ ਪਾਇਓ, ਅਮਰ ਗੁਰ ਕੀਤੋ ਜੋਗ। ਨਾਮ ਨਾਵਣ ਨਾਮ ਰਸ ਖਾਣ, ਅਰ ਭੋਜਨ ਨਾਮ ਰਸ। ਸਦਾ ਚਾਈ ਮੁਖ ਮਿਸ਼ਟ ਬਾਣੀ, ਧੰਨ ਸਤਿਗੁਰ ਸੇਵਿਓ। ਜਿਸ ਪਸਾਇ ਗਤ ਅਗਮ ਜਾਣੀ, ਕੁਲ ਸੰਭੂ ਸਮੁਦਰੇ ਪਾਇਓ ਨਾਮ ਨਿਵਾਸ। ਸੰਕਿਆਥ ਜਨਮ ਕਲ ਉਚਰੈ, ਗੁਰ ਪਰਸਿਓ ਅਮਰ ਪਰਗਾਸ। ਬਾਰਜ ਕਰ ਦੇਣੇ ਸਿਧ ਸਨਮੁਖ ਮੁਖ ਜੋਵੈ, ਰਿੱਧ ਬਸੈ ਬਾਵਾਂਗ ਜੋ ਤੀਨ ਲੋਕਾਂਤਰ ਮੋਹੈ। ਹਿਰਦੈ ਬਸੈ ਅਕ ਹੀਓ, ਸੋਇ ਰਸ ਤਿਨਹੀ ਜਾਤੋ। ਮੁਖੋਂ ਭਗਤ ਉਚਰੈ, ਅਮਰ ਗੁਰ ਇਤਰੰਗ ਰਾਤੋ। ਮਸਤਕ ਨਿਸ਼ਾਨ ਸਚੋ ਕਰਮ, ਕਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ, ਸਰਬ ਇਛ ਤਿਨ ਪਾਇਓ। ਚਰਨ ਤਾ ਪਰਸ ਕਿਆਥ, ਚਰਨ ਗੁਰ ਅਮਰ ਪਵਲ ਰਹਿ। ਹੱਥ ਤਾਂ ਪਰਸ ਕਿਆਥ, ਹੱਥ ਲੱਗੈ ਗੁਰ ਅਮਰ ਪੈ। ਜੀ ਤਾ ਪਰਸ ਕਿਆਥ, ਜੀ ਗੁਰ ਅਮਰ ਪਣੀਜੈ। ਨੈਣ ਤਾ ਪਰਸ ਕਿਆਥ, ਨੈਣ ਗੁਰ ਅਮਰ ਪਖੀਜੈ। ਸ਼ਰਵਨ ਤਾ ਪਰਸ ਕਿਆਥ, ਸ਼ਰਵਨ ਗੁਰ ਅਮਰ ਸੁਣੀਜੈ। ਸਕਿਆਥ ਸੁਖੀ ਹੋ ਜਿਤ ਹੀ ਬਸੈ, ਗੁਰ ਅਮਰਦਾਸ ਨਿਤ ਜਗਤ ਪਿਤ।
ਸਕਿਆਤ ਸੋ ਸਿਰ ਜਾਲ ਆਪਣੇ, ਜੋ ਸਿਰ ਨਿਮੈ ਗੁਰ ਅਮਰ ਨਿਤ। ਤੇ ਨਰ ਦੁਖ ਨ ਭੁਖ, ਤੇ ਨਰ ਨੇ ਧਨ ਨੋ ਕਈਐ। ਤੇ ਨਰ ਸੋਕ ਨੋ ਖੂਏ, ਤੇ ਨਰ ਸੇ ਅੰਤ ਨ ਲਈਐ। ਤੇ ਨਰ ਸੇਵ ਨੋ ਕਰੈ, ਤੇ ਨਰ ਸਹਿ ਸਹਿ ਸਮਪੈ। ਤੇ ਨਰ ਤੁਲੀ ਚੀਬੈ, ਤੇ ਨਰ ਉਥਪ ਬਿਥਪੈ। ਸੁਖ ਲਹਿ ਤੇ ਨਰ ਸੰਸਾਰ ਮੈਂ, ਅਪੈ ਪਟ ਰਿਪ ਮਦ ਤੇ। ਸਕਿਆਤ ਤੇ ਨਰ ਜਾਲ ਆਪਣੇ, ਗੁਰ ਅਮਰਦਾਸ ਸੋ ਪਰਸਨ ਜੀ। ਤੈ ਪੜਿਓ ਇੱਕ, ਮਨ ਤਰਿਓ ਇੱਕ, ਕਰ ਇੱਕ ਪਛਾਣਿਓ। ਨੈਣ ਬੈਣ ਮੋਹ ਇੱਕ ਇੱਕ, ਦੋ ਠਾਈ ਨਾ ਜਾਣਿਓ। ਸੁਪਨ ਇੱਕ ਪਰਤਖ ਇੱਕ, ਇਕ ਸਮੈ ਲੀਣੋ। ਤੀਸ ਇੱਕ ਅਰ ਪੰਜ ਸਿੱਧ, ਪੈਤੀਸ ਨਾ ਖੀਣੋ। ਇਕੋ ਲੱਖ ਲਖੋ ਅਲਖ ਹੈ, ਇੱਕ ਇੱਕ ਕਰ ਵਰਨਿਓ। ਗੁਰ ਅਮਰਦਾਸ ਜਾਲ ਆਪਣੇ, ਤੂੰ ਇੱਕ ਲੋੜੈ ਇੱਕ ਮੰਨਿਓ। ਜੇ ਮਤ ਗਈ ਜੈ ਦੇਵ, ਜੇ ਮਤ ਨਾ ਮੈਂ ਸਮਾਣੀ। ਜੇ ਮਤ ਤਿਰਲੋਚਨ ਚਿਤ ਭਗਤ ਗੰਭੀਰੈ ਜਾਣੀ। ਰੁਕ ਮੰਗਤ ਕਰਤੂਤ ਰਾਮ ਜੰਪੋ ਨਿਤ ਪਾਈ। ਅਮਰੀਕ ਪ੍ਰਹਿਲਾਦ ਸ਼ਰਨ ਗੋਬਿੰਦ ਗਤ ਪਾਈ। ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੇ, ਸੋ ਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵੋ ਮੁਕਤ। ਗੁਰੂ ਅਮਰਦਾਸ ਪਰਸੀਐ ਭੂਮ ਪਾਤਕ ਬਿਨਾਸੈ। ਗੁਰ ਅਮਰਦਾਸ ਪਰਸੀਐ ਸਿਧ ਸਾਧਕ ਆਸਾਸੈ। ਗੁਰ ਅਮਰਦਾਸ ਪਰਸੀਐ ਧਿਆਨ ਲਈਐ ਭਉ ਮੁਕੈ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗੋ ਚੁਕੈ। ਇਕ ਬਿਨ ਦੁੱਕਣ ਜੋ ਤੋਰੈ, ਜਾਂ ਸੁਮੰਤਰ ਮਨ ਵਹਿਲੈ। ਜਲ ਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੇ ਮਿਲੈ।
ਸਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ, ਤਾਂ ਤੇ ਅੰਗਦ ਲੈਣਾ ਪ੍ਰਗਟ ਤਾਸ ਚਰਨੈ ਲਿਵ ਰਹਿਓ। ਏ ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣੋ। ਜੋ ਗੁਣ ਅਲਖ ਅਗੰਮ ਤਿਨੈ ਗੁਣ ਅੰਤ ਨ ਜਾਣੋ। ਬੋਥੋ ਬਿਦਾਤੈ ਨਿਰਮਯੋ ਸਭ ਸੰਗਤ ਕੁਲ ਉਦਰਣ। ਗੁਰ ਅਮਰਦਾਸ ਕੀਰਤ ਕਹੈ ਤਰਾਹਿ ਤਰਾਹਿ ਤੁਆ ਪਾ ਸ਼ਰਣ। ਗੁਰ ਅਮਰਦਾਸ ਕੀਰਤ ਕਹੈ ਤਰਾਹਿ ਤਰਾਹਿ ਤੋ ਪਾ ਸ਼ਰਣ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੈ ਕਹਤੈ ਭਰਪੂਰ ਸ਼ਬਦ ਦੀਪਕ ਦੀਪਾਇਓ, ਜੇ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਨਾਨਕ ਕੁਲ ਨਿਮਲ ਅਵਤਰਿਓ ਅੰਗਦ ਲੈਣੇ ਸੰਗ ਹੋ। ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸ਼ਰਨ ਤੋ। ਜਪ ਤਪ ਸਤ ਸੰਤੋਖ ਪਿਕ ਦਰਸ਼ਨ ਗੁਰ ਸਿੱਖੈ, ਸ਼ਰਨ ਪਰੈ ਤੇ ਉਬਰੈ ਛੋੜ ਜਮਪੁਰ ਕੀ ਲਿਖੈ। ਭਗਤ ਪਾਏ ਭਰਪੂਰ ਹਿਰਦੈ ਉਚਰੈ ਕਰਤਾਰੈ, ਗੁਰ ਗੋਹਰ ਦਰਿਆਓ ਪਲਕ ਡੁਬੰਤੇ ਹੈ ਤਾਰੈ। ਨਾਨਕ ਕੁਲ ਨਿਮਲ ਅਵਤਰਿਓ ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ ਤਿਨ ਦੁਖ ਦਰਿਦਰ ਪਰਹਰ ਪਰੈ। ਚਿਤ ਚਿਤਵੋ ਅਰਦਾਸ ਕਹੂੰ ਪਰ ਕਹਿ ਪੀ ਨ ਸਕੋ। ਸਰਬ ਚਿੰਤ ਤੁਝ ਪਾਸ ਸਾਧ ਸੰਗਤ ਹੋਂ ਤਕੋ। ਤੇਰੇ ਹੁਕਮ ਪਵੈ ਨੀਸਾਣ ਤੋ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸ਼ੁਭ ਦ੍ਰਿਸ਼ਟ ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ ਜੋ ਫੁਰਮਾਵੈ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰਖੈ ਤਿਵ ਰਖੋ। ਭਿਖੇ ਕੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਏ ਇਕ ਚਿੱਤੈ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ ਪਵਨ ਉੜੰਤ ਨ ਧਾਵੈ। ਨਿਰੰਕਾਰ ਕੈ ਵਸੈ ਦੇਸ ਹੁਕਮ ਬੁਝ ਵਿਚਾਰ ਪਾਵੈ। ਕਲ ਮਾਹੀ ਰੂਪ ਕਰਤਾ ਪੁਰਖ ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿਖਾ ਕਹੈ ਸਹਿਜ ਰੰਗ ਦਰਸ਼ਨ ਦਿਓ। ਰਹਿਓ ਸੰਤ ਹੋ ਢੋਲ ਸਾਤ ਬੁਤੇਰੇ ਡਿਠੇ। ਸੰਨਿਆਸੀ ਤਪਸੀਐ ਮੁਖ ਹੋਏ ਪੰਡਤ ਮਿੱਠੇ। ਬਰਸ ਏਕ ਹੋ ਫਿਰਿਓ ਕਿਨੇ ਨੁ ਪਰਚੋ ਲਾਇਓ। ਕਹਤੇ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲਗੇ ਤਿਨ ਕੇ ਗੁਣ ਹੋ ਕਿਆ ਕਹੋ। ਗੁਰ ਦਈਏ ਮਿਲਾਇਓ ਭਿਖਿਆ ਜਿਵ ਤੂੰ ਰਖੈ ਤਿਵ ਰਹੋ। ਪੈਰ ਸਮਾਦ ਸੁਨਾਵ ਗਿਆਨ ਹੈ ਆਸਨ ਚੜਿਓ। ਧਰਮ ਤਨਕ ਕਰ ਗਇਓ ਭਗਤ ਸੀ ਲੈ ਸਰ ਲੜਿਓ। ਭੈ ਨਿਰਭਉ ਹਰ ਅਟਲ ਮਨ ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ ਪੰਚ ਦੂਤ ਬੇਖੰਡਿਓ। ਭਲੋ ਪੁਹਾਲ ਤੇ ਜੋ ਤਨਾ ਨਿਰਪਤ ਨਾਥ ਨਾਨਕ ਬਰ। ਗੁਰ ਅਮਰਦਾਸ ਸੱਚ ਸਲ ਭਣ ਤੈ ਦਲ ਜਿਤੋ ਇਵ ਜੁਧ ਕਰ। ਕਨ ਹਰ ਬੂੰਦ ਬਸੋਰੂ ਮਾਵਲ ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨੇ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਇ ਬਨ ਆਵੈ।